ਇਹ ਮਿਤੀ 859 ਇੱਕ ਦਿਨਾ ਨਾ ਨਾਮ ਦੇ ਆਦਮੀ ਨੇ ਆ ਕੇ ਟੰਡਾ ਹਦੀ ਚੌਂਕੀ ਚੋਂ 99 ਦੀ ਵੀ ਉਹਦੀ ਲੜਕੀ 10 ਸਾਲਾਂ ਲੜਕੀ ਰੂਚੀ ਜਿਹੜੀ ਕਿ ਮਿਸਿੰਗ ਹੋ ਗਈ ਹੈ ਉਸ ਦੇ ਬਾਅਦ ਵਿੱਚ ਪੁਲਿਸ ਨੇ ਉਹਦਾ ਕੇਸ ਰਿਸਟਰ ਕਰਕੇ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਇਨਵੈਸਟੀਗੇਸ਼ਨ ਦੇ ਦਰਮਿਆਨ ਪਤਾ ਚੱਲੇ ਆ ਵੀ ਕੋਈ ਬੰਦਾ ਉਹਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਹੈ ਉਹਨੂੰ ਟਰੈਕ ਕਰਦੇ ਕਰਦੇ ਪੁਲਿਸ ਪਾਰਟੀ ਨੂੰ ਗਾਮਕ ਇਨਫੋਰਮੇਸ਼ਨ ਮਿਲਣ ਤੇ ਉੱਥੇ ਹਰਦਵਾਰ ਤੋਂ ਰੈਸਟ ਕੀਤਾ ਜਿਹੜਾ ਕਿ ਉਥੋਂ ਓਮ ਪ੍ਰਕਾਸ਼ ਨਾਮ ਦਾ ਜਿਹੜਾ ਆਦਮੀ ਸੀਗਾ ਸ਼ਪਰਾ ਬਿਹਾਰ ਦਾ ਰਹਿਣ ਵਾਲਾ ਸੀਗਾ ਤਾਂ ਉਹਦੇ ਕੋਲੋਂ ਲੜਕੀ ਔਰ ਉਹਨੂੰ ਰੈਸਟ ਕਰਕੇ ਲਿਆਂਦਾ ਤੇ ਉਹਦੀ ਰੈਸਟ ਅਜ 파ਟੀ ਤੋਂ ਦਿੱਤੀ ਅਸੀਂ ਇਹ ਜਿਹੜੀ ਜਾਣਕਾਰੀ ਸਾਰੀ ਰੈਸਟਿੰਗ ਦੇ ਸਰੇ ਇਹ ਮੈਂ ਸਾਧੂ ਆਇਆ ਕਿ ਕੋਈ ਐਵੇਂ ਨਾਰਮਲ ਆਦਮੀ ਹੈ ਕੋਈ ਸਾਧੂ ਨਹੀਂ ਹੈ ਸਾਧੂ ਦਾ ਪੇਸ ਵਾਸੇ ਉਸ ਤਰ੍ਹਾਂ ਬਣਾ ਕੇ ਤੁਰੇ ਫਿਰਦਾ ਹੈ ਇੱਕ ਨਾਰਮਲ ਆਦਮੀ ਹੈ ਪਹਿਲਾਂ ਵੀ ਇੱਥੇ ਲੁਧਿਆਣੇ ਉਹਦੀ ਪਿਛੋਕਸ਼ ਜੋ ਪਤਾ ਚੱਲਿਆ ਵੀ ਇੱਥੇ ਲੇਬਰ ਦਾ ਕੰਮ ਕਰਦਾ ਸੀਗਾ ਤੇ ਹੁਣ ਵੀ ਉੱਥੋਂ ਆਇਆ ਸੀਗਾ ਤੇ ਬੱਚੀ ਨੂੰ ਆਪਣੇ ਨਾਲ ਵਰਕ ਲਾ ਕੇ ਤੇ ਲੈ ਗਿਆ ਸਰੇ ਇੱਥੇ ਕੋਈ ਪਹਿਲਾ ਮਾਮਲਾ ਦਰਜ ਹੈ ਨਹੀਂ ਉਹ ਪ੍ਰੀਵਿਅਸ ਰਿਕਾਰਡ ਅਜੇ ਜਿੱਥੇ ਇਹਦਾ ਇਹ ਰਹਿਣ ਵਾਲਾ ਉਥੋਂ ਪਤਾ ਕਰਨ ਤੋਂ ਪਤਾ ਚੱਲੂਗਾ ਫਿਰ ਨਾਲ ਇਹਦੇ ਕੇਸ ਕੇਸ 'ਚ ਅਰੈਸਟ ਕੀਤਾ ਇਹਦੇ ਨਾਲ ਕੋਈ ਹੋਰ ਵੀ ਇਨਵੋਲਡ ਹੈ ਨਹੀਂ ਫਿਲਹਾਲ ਜੇ ਕੋਈ ਨਹੀਂ ਐਜੰਟ ਅਰ ਕੁਛ ਨਹੀਂ ਚੱਲਦੀ ਬਾਕੀ ਇਹ ਤਾਂ ਰਮਾਡ ਲੈ ਕੇ ਜੋ ਵੀ ਹੋਏਗਾ ਉਹਦੇ ਵਿੱਚ ਕਲਾਸ ਹੋਰ ਅਗਲੇ ਕੀਤਾ ਜਾਣਾ ਕਿਸ ਤਰੀਕੇ ਨਾਲ ਲੈ ਕੇ ਗਿਆ ਲੜਕੀ ਨੂੰ ਕੀ ਰਾਜੇ ਨੇ ਕਿਸੇ बेहोਸ਼ ਕੀਤਾ ਸੀ ਕਿੱਦਾਂ ਨਹੀਂ ਨਹੀਂ ਕੋਈ ਐਸੀ ਜੀ ਗੱਲਬਾਤ ਨਹੀਂ ਜੋ ਅਜੇ ਤੱਕ ਇਨੀਸ਼ਲ ਡੈਰੋਗੇਸ਼ਨ ਚ ਆਇਆ ਸਾਹਮਣੇ ਉਹ ਲੜਕੀ ਨੂੰ ਵੈਸੇ ਹੀ ਆਪਣੇ ਨਾਲ ਵਰਗਲਾ ਕੇ ਹੀ ਲੈ ਗਿਆ ਸੀ ਸਰ ਇੱਥੇ ਕਿੱਥੇ ਰਹਿਣਾ ਹੁੰਦਾ ਸੀ ਪੁੱਛਿਆ ਨਹੀਂ ਇਹ ਚੱਲਦਾ ਫਿਰਦਾ ਕੋਈ ਇਹਦਾ ਪਰਮਾਨੈਂਟ ਕੋਈ ਇੱਥੇ ਨਹੀਂ ਇੱਥੇ ਪਹਿਲਾਂ ਗਿਲ ਚੌਂਕ ਦੇ ਵਿੱਚ ਲੇਬਰ ਦਾ ਕੰਮ ਕਰਦਾ ਸੀ ਤੇ ਗਿਲ ਚੌਂਕ ਤੋਂ ਬਾਅਦ ਹੁਣ ਕਾਫੀ ਦੇਰ ਸੇ ਵਾਪਸ ਚਲੇ ਗਏ ਉਹ ਦੁਬਾਰਾ ਜਦੋਂ ਆਇਆ ਤੇ ਇਤਨ ਤੁਰਦਾ ਫਿਰਦਾ ਇੱਥੇ ਸਰ ਲੜਕੀ ਸੇਫ ਹੈਗੀ ਬਿਲਕੁਲ ਉਹ ਮੈਡੀਕਲ ਤੋਂ ਬਾਅਦ ਜੋ ਹੋਇਆ ਇਹਦੀ ਗ੍ਰਿਫਤਾਰੀ ਵੀ ਉੱਥੋਂ ਹਰਦਵਾਰ ਤੋਂ ਹੋਈ ਕਿ ਇੱਥੇ ਨਹੀਂ ਉਹ ਉੱਥੋਂ ਹੀ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਤੇ ਉਹਨਾਂ ਨੂੰ ਕੋਰਟ ਸਪੇਸ ਕੀਤਾ ਜਾਵੇ ਸਰ ਇਹਦੇ ਨਸ਼ੇ ਨਸ਼ੇ ਦਾ ਆਦੀ ਤਾਂ ਨਹੀਂ ਸੀ ਕਿ ਉਹ ਮੈਡੀਕਲ ਕਰਾਉਣ ਤੋਂ ਪਤਾ ਚੱਲੇਗਾ ਜੀ ਮੈਡੀਕਲ ਕਰਨ ਤੋਂ ਬਾਅਦ ਜਿਹੜੀ ਗੱਲ ਹੋਣੀ ਸਮਝ ਆਏਗੀ